Khanna ਦੇ ਪਿੰਡ ਕਲਾਲ ਮਾਜਰਾ ਦੀ ਗੱਲ ਕਰਦੇ ਹਾਂ, ਜਿੱਥੇ ਕਿ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਲੋਕਾਂ ਨੇ ਧਰਨਾ ਲਗਾਇਆ ਅਤੇ ਗੰਦੇ ਪਾਣੀ ਦੀ ਸਮੱਸਿਆ ਦੇ ਹੱਲ ਦੀ ਮੰਗ ਕੀਤੀ।
ਪਿੰਡ ਕਲਾਲ ਮਾਜਰਾ ਦੇ ਲੋਕ ਗੰਦੇ ਪਾਣੀ ਤੋਂ ਪਰੇਸ਼ਾਨ ਹੋ ਗਏ ਨੇ। ਹਰ ਪਾਸੇ ਤੋਂ ਹਾਰ ਕੇ ਪਿੰਡ ਦੇ ਲੋਕਾਂ ਨੇ ਪ੍ਰਸ਼ਾਸਨ ਦੇ ਖਿਲਾਫ ਧਰਨਾ ਲਗਾਇਆ ਹੈ। ਨਾਅਰੇਬਾਜ਼ੀ ਕਰਨ ਵਾਲੇ ਲੋਕਾਂ ਦੀ ਮੰਨੀਏ ਤਾਂ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਿੰਡ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ, ਸੜਕਾਂ ਟੁੱਟ ਰਹੀਆਂ ਨੇ ਤੇ ਹਰ ਕੋਈ ਇਸ ਤੋਂ ਪਰੇਸ਼ਾਨ ਹੈ।
ਇਹ ਸਾਡਾ ਜੀ ਮਸਲਾ ਇਹ ਹੈ ਜੀ, ਘੱਟੋ ਘੱਟ ਇਹ ਡੇਢ ਸਾਲ ਤੋਂ ਜਾਂ ਦੋ ਸਾਲ ਤੋਂ ਮਸਲਾ ਚੱਲ ਰਿਹਾ ਸੀਵਰੇਜ ਦਾ ਸਾਡੇ ਪਿੰਡ ਦੇ ਵਿੱਚ। ਇਹ ਪਾਣੀ ਦੀ ਹੁਣ ਵੀਡੀਓ ਤੁਸੀਂ ਦੇਖਿਆ ਦੇਖਿਆ ਨਾ, ਪਾਣੀ ਦਾ ਕਿੰਨਾ ਖਰਾਬ ਹੋਇਆ ਮਾਹੌਲ। ਜਿਹੜਾ ਵੀ ਯਾਤਰੀ ਆਉਂਦਾ ਉਹ ਪਾਣੀ ਦੇ ਵਿੱਚ ਕਦੇ ਗਿਰਦਾ ਜਾਂ ਕੁਝ ਹੁੰਦਾ ਏ। ਹੁਣ ਸਾਡੇ ਨਾਲ ਦੀ ਜਿਹੜੀ ਸੜਕ ਉਹ ਵੀ ਖਰਾਬ ਹੋ ਚੁੱਕੀ ਆ ਪੂਰੀ। ਸਾਨੂੰ ਹੁਣ ਪਰਮਿਸ਼ਨ ਮਿਲੀ ਹੋਈ ਆ ਮੰਡੀ ਬੋਰਡ ਤੋਂ ਬਾਈ ਚਾਰ ਦੋ ਹਜ਼ਾਰ ਪੱਚੀ। ਆਹ ਦੇਖ ਲਓ, ਸਾਡੇ ਕੋਲ ਵੀਡੀਓ ਜਿਹੜੀ ਮੰਡੀ ਬੋਰਡ ਦੀ ਪਰਮਿਸ਼ਨ ਉਹ ਲਈ ਹੋਈ ਆ।
ਪੈਂਤੀ ਚਾਲੀ ਘਰ ਨੇ ਇਹ, ਪੈਂਤੀ ਚਾਲੀ ਘਰ ਇੰਨੇ ਦੁਖੀ ਨੇ, ਮੱਛਰ ਕੰਨਿਓ ਇੰਨੀ ਦੁਖੀ ਹੋ ਗਏ ਨੇ, ਫਿਰ ਕਹਿੰਦੇ ਨੇ ਡੇਂਗੂ ਹੋ ਗਿਆ। ਅਸੀਂ ਤਾਂ ਡਾਕਟਰਾਂ ਨੂੰ ਵੀ ਕਹਿ ਚੁੱਕੇ, ਮਹਾਰਾਜ ਸਾਡਾ ਪਾਣੀ ਸਾਫ਼ ਕਰਵਾਓ। ਵੀਡੀਓ ਦਫ਼ਤਰ ਵਾਲੇ ਕਹੀ ਜਾਂਦੇ ਅੱਜ ਪੈਪ ਆਉਂਦੇ ਨੇ, ਕੱਲ੍ਹ ਆਉਂਦੇ ਨੇ, ਸਾਨੂੰ ਘੱਟੋ ਘੱਟ ਦੋ ਮਹੀਨੇ ਹੋ ਗਏ ਲਾਰਾ ਲਾਉਂਦੇ ਨੇ।
ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਗੰਦੇ ਪਾਣੀ ਦੀ ਨਿਕਾਸੀ ਦੇ ਲਈ ਪਿੰਡ ਦੀ ਪੰਚਾਇਤ ਨੇ ਪੂਰਾ ਪ੍ਰੋਜੈਕਟ ਤਿਆਰ ਕੀਤਾ ਹੋਇਆ ਹੈ, ਪਰ ਪ੍ਰਸ਼ਾਸਨ ਦੀ ਆਨਾਕਾਨੀ ਕਰਕੇ ਸਾਰਾ ਕੰਮ ਅੱਧ ਵਿਚਾਲੇ ਲਟਕ ਰਿਹਾ ਹੈ।
ਸਕੂਲ ਜਾਣ ਵਾਲੇ ਰਸਤੇ ਬਹੁਤ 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 ਮੁਸ਼ਕਲ ਹੈ ਜੀ। ਸਾਡੀ ਪ੍ਰਸ਼ਾਸਨ ਕੋਲੋਂ ਮੰਗ ਹੈ ਜੀ ਕਿ ਇਹ ਜਲਦ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਜੇ ਨਾ ਕਾਰਵਾਈ ਕੀਤੀ ਗਈ ਤਾਂ ਅਸੀਂ ਵੀਡੀਓ ਦਫ਼ਤਰ ਔਰ ਐਸਡੀਐਮ ਦਫ਼ਤਰ ਦਾ ਘੇਰਾ ਕਰਾਂਗੇ ਔਰ ਰੋਡ ਜਾਮ ਕਰਾਂਗੇ।
ਜੋ ਕਿ ਐਸਸੀ ਭਾਈਚਾਰਾ ਇਹ ਪਾਣੀ ਤੋਂ ਪਰੇਸ਼ਾਨ ਹੈ, ਸਾਰਾ ਪਾਣੀ ਸੜਕ ਤੇ ਡਿੱਗ ਰਿਹਾ ਹੈ, ਆਵਾਜਾਈ ਵਾਲੇ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਤੇ ਉੱਥੇ ਬਿਮਾਰੀਆਂ ਫੈਲਣ ਦਾ ਵੀ ਡਰ ਹੈ। ਉਹਦੇ ਬਾਅਦ ਅਸੀਂ ਬੀਡੀਓ ਦਫ਼ਤਰ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਇਹਦੀ ਪਰਮਿਸ਼ਨ ਲੈਣੀ ਪਊਗੀ, ਆਪਣੀ ਪੰਚਾਇਤ ਦੀ ਜਗ੍ਹਾ ਨਹੀਂ। ਚਲੋ ਅਸੀਂ ਉਹਦੀ ਪਰਮਿਸ਼ਨ ਲਈ ਤੇ ਅੱਜ ਉਹਨਾਂ ਨੇ ਪੈਪ ਭੇਜ ਦਿੱਤੇ ਨੇ। ਉਹ ਕਹਿੰਦੇ ਜੀ ਵੋਟਾਂ ਕਰਕੇ, ਜੋ ਲੁਧਿਆਣੇ ਵੋਟਾਂ ਨੇ, ਵੀ ਸਾਡੀ ਉੱਥੇ ਡਿਊਟੀ ਲੱਗੀ ਹੋਈ ਹੈ, ਵੀ ਸਾਨੂੰ ਦੋ ਤਿੰਨ ਦਿਨ ਦਿਓ, ਅਸੀਂ ਦੋ ਤਿੰਨ ਦਿਨ 'ਚ ਤੁਹਾਡਾ ਕੰਮ ਸ਼ੁਰੂ ਕਰਵਾ ਦਾਂਗੇ।
ਪਿੰਡ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਗੰਦੇ ਪਾਣੀ ਰੂਪੀ ਇਸ ਨਰਕ ਤੋਂ ਨਿਜਾਤ ਮਿਲ ਸਕੇ। Khanna ਤੋਂ ਵਿਪਿਨ ਭਾਰਦਵਾਜ ਦੀ report, living India news.
Khanna ਦੇ ਪਿੰਡ ਕਲਾਲ ਮਾਜਰਾ ਦੀ ਗੱਲ ਕਰਦੇ ਹਾਂ, ਜਿੱਥੇ ਕਿ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਲੋਕਾਂ ਨੇ ਧਰਨਾ ਲਗਾਇਆ ਅਤੇ ਗੰਦੇ ਪਾਣੀ ਦੀ ਸਮੱਸਿਆ ਦੇ ਹੱਲ ਦੀ ਮੰਗ ਕੀਤੀ।
ਪਿੰਡ ਕਲਾਲ ਮਾਜਰਾ ਦੇ ਲੋਕ ਗੰਦੇ ਪਾਣੀ ਤੋਂ ਪਰੇਸ਼ਾਨ ਹੋ ਗਏ ਨੇ। ਹਰ ਪਾਸੇ ਤੋਂ ਹਾਰ ਕੇ ਪਿੰਡ ਦੇ ਲੋਕਾਂ ਨੇ ਪ੍ਰਸ਼ਾਸਨ ਦੇ ਖਿਲਾਫ ਧਰਨਾ ਲਗਾਇਆ ਹੈ। ਨਾਅਰੇਬਾਜ਼ੀ ਕਰਨ ਵਾਲੇ ਲੋਕਾਂ ਦੀ ਮੰਨੀਏ ਤਾਂ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਿੰਡ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ, ਸੜਕਾਂ ਟੁੱਟ ਰਹੀਆਂ ਨੇ ਤੇ ਹਰ ਕੋਈ ਇਸ ਤੋਂ ਪਰੇਸ਼ਾਨ ਹੈ।
ਇਹ ਸਾਡਾ ਜੀ ਮਸਲਾ ਇਹ ਹੈ ਜੀ, ਘੱਟੋ ਘੱਟ ਇਹ ਡੇਢ ਸਾਲ ਤੋਂ ਜਾਂ ਦੋ ਸਾਲ ਤੋਂ ਮਸਲਾ ਚੱਲ ਰਿਹਾ ਸੀਵਰੇਜ ਦਾ ਸਾਡੇ ਪਿੰਡ ਦੇ ਵਿੱਚ। ਇਹ ਪਾਣੀ ਦੀ ਹੁਣ ਵੀਡੀਓ ਤੁਸੀਂ ਦੇਖਿਆ ਦੇਖਿਆ ਨਾ, ਪਾਣੀ ਦਾ ਕਿੰਨਾ ਖਰਾਬ ਹੋਇਆ ਮਾਹੌਲ। ਜਿਹੜਾ ਵੀ ਯਾਤਰੀ ਆਉਂਦਾ ਉਹ ਪਾਣੀ ਦੇ ਵਿੱਚ ਕਦੇ ਗਿਰਦਾ ਜਾਂ ਕੁਝ ਹੁੰਦਾ ਏ। ਹੁਣ ਸਾਡੇ ਨਾਲ ਦੀ ਜਿਹੜੀ ਸੜਕ ਉਹ ਵੀ ਖਰਾਬ ਹੋ ਚੁੱਕੀ ਆ ਪੂਰੀ। ਸਾਨੂੰ ਹੁਣ ਪਰਮਿਸ਼ਨ ਮਿਲੀ ਹੋਈ ਆ ਮੰਡੀ ਬੋਰਡ ਤੋਂ ਬਾਈ ਚਾਰ ਦੋ ਹਜ਼ਾਰ ਪੱਚੀ। ਆਹ ਦੇਖ ਲਓ, ਸਾਡੇ ਕੋਲ ਵੀਡੀਓ ਜਿਹੜੀ ਮੰਡੀ ਬੋਰਡ ਦੀ ਪਰਮਿਸ਼ਨ ਉਹ ਲਈ ਹੋਈ ਆ।
ਪੈਂਤੀ ਚਾਲੀ ਘਰ ਨੇ ਇਹ, ਪੈਂਤੀ ਚਾਲੀ ਘਰ ਇੰਨੇ ਦੁਖੀ ਨੇ, ਮੱਛਰ ਕੰਨਿਓ ਇੰਨੀ ਦੁਖੀ ਹੋ ਗਏ ਨੇ, ਫਿਰ ਕਹਿੰਦੇ ਨੇ ਡੇਂਗੂ ਹੋ ਗਿਆ।
ਅ- ਅਸੀਂ ਤਾਂ ਡਾਕਟਰਾਂ ਨੂੰ ਵੀ ਕਹਿ ਚੁੱਕੇ, ਮਹਾਰਾਜ ਜੀ ਸਾਡਾ ਪਾਣੀ ਸਾਫ਼ ਕਰਵਾਓ। ਵੀਡੀਓ ਦਫ਼ਤਰ ਵਾਲੇ ਕਹੀ ਜਾਂਦੇ ਅੱਜ ਪੈਪ ਆਉਂਦੇ ਨੇ, ਕੱਲ੍ਹ ਆਉਂਦੇ ਨੇ, ਸਾਨੂੰ ਘੱਟੋ ਘੱਟ ਦੋ ਮਹੀਨੇ ਹੋ ਗਏ ਲਾਰਾ ਲਾਉਂਦੇ ਨੇ।
ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਗੰਦੇ ਪਾਣੀ ਦੀ ਨਿਕਾਸੀ ਦੇ ਲਈ ਪਿੰਡ ਦੀ ਪੰਚਾਇਤ ਨੇ ਪੂਰਾ ਪ੍ਰੋਜੈਕਟ ਤਿਆਰ ਕੀਤਾ ਹੋਇਆ ਹੈ, ਪਰ ਪ੍ਰਸ਼ਾਸਨ ਦੀ ਆਨਾਕਾਨੀ ਕਰਕੇ ਸਾਰਾ ਕੰਮ ਅੱਧ ਵਿਚਾਲੇ ਲਟਕ ਰਿਹਾ ਹੈ।
ਸਕੂਲ ਜਾਣ ਵਾਲੇ ਰਸਤੇ ਬਹੁਤ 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 ਮੁਸ਼ਕਲ ਹੈ ਜੀ। ਸਾਡੀ ਅ, ਪ੍ਰਸ਼ਾਸਨ ਕੋਲੋਂ ਮੰਗ ਹੈ ਜੀ ਕਿ ਇਹ ਜਲਦ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਜੇ ਨਾ ਕਾਰਵਾਈ ਕੀਤੀ ਗਈ ਤਾਂ ਅਸੀਂ ਵੀਡੀਓ ਦਫ਼ਤਰ ਔਰ ਐਸਡੀਐਮ ਦਫ਼ਤਰ ਦਾ ਘੇਰਾ ਕਰਾਂਗੇ ਔਰ ਰੋਡ ਜਾਮ ਕਰਾਂਗੇ।
ਜੋ ਕਿ ਐਸਸੀ ਭਾਈਚਾਰਾ ਇਹ ਪਾਣੀ ਤੋਂ ਪਰੇਸ਼ਾਨ ਹੈ, ਸਾਰਾ ਪਾਣੀ ਸੜਕ ਤੇ ਡਿੱਗ ਰਿਹਾ ਹੈ, ਆਵਾਜਾਈ ਵਾਲੇ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਤੇ ਉੱਥੇ ਬਿਮਾਰੀਆਂ ਫੈਲਣ ਦਾ ਵੀ ਡਰ ਹੈ। ਉਹਦੇ ਬਾਅਦ ਅਸੀਂ ਬੀਡੀਓ ਦਫ਼ਤਰ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਇਹਦੀ ਪਰਮਿਸ਼ਨ ਲੈਣੀ ਪਊਗੀ, ਆਪਣੀ ਪੰਚਾਇਤ ਦੀ ਜਗ੍ਹਾ ਨਹੀਂ। ਚਲੋ ਅਸੀਂ ਉਹਦੀ ਪਰਮਿਸ਼ਨ ਲਈ ਤੇ ਅੱਜ ਉਹਨਾਂ ਨੇ ਪੈਪ ਭੇਜ ਦਿੱਤੇ ਨੇ। ਉਹ ਕਹਿੰਦੇ ਜੀ ਵੋਟਾਂ ਕਰਕੇ, ਜੋ ਲੁਧਿਆਣੇ ਵੋਟਾਂ ਨੇ, ਵੀ ਸਾਡੀ ਉੱਥੇ ਡਿਊਟੀ ਲੱਗੀ ਹੋਈ ਹੈ, ਵੀ ਸਾਨੂੰ ਦੋ ਤਿੰਨ ਦਿਨ ਦਿਓ, ਅਸੀਂ ਦੋ ਤਿੰਨ ਦਿਨ 'ਚ ਤੁਹਾਡਾ ਕੰਮ ਸ਼ੁਰੂ ਕਰਵਾ ਦਾਂਗੇ।
ਪਿੰਡ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਗੰਦੇ ਪਾਣੀ ਰੂਪੀ ਇਸ ਨਰਕ ਤੋਂ ਨਿਜਾਤ ਮਿਲ ਸਕੇ। Khanna ਤੋਂ ਵਿਪਿਨ ਭਾਰਦਵਾਜ ਦੀ report, living India news.
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
Seven three five zero four seven three five zero four.